ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਕਵਰ ਕਰਨ ਲੱਗੇ ਹਾਂ ਜੀ ਪਿੰਡ ਸੇਲਬਰਾਹ ਤੋਂ, ਬਠਿੰਡੇ ਜ਼ਿਲ੍ਹੇ ਦੀ ਵੀਡੀਓ ਆ ਤੇ ਤਹਿਸੀਲ ਰਾਮਪੁਰਾ ਫੂਲ ਦੀ ਆ।
ਬਾਪੂ ਉਹਦੇ ਮਾਰੀ
ਇੱਕ ਤੁਹਾਨੂੰ ਝੋਟੀ ਦਿਖਾ ਦਿਆਂਗੇ, ਨੀਲੀ ਰਾਵੀ ਤਾਂ ਆਪਾਂ ਇਹਨੂੰ ਕਹਿ ਨਹੀਂ ਸਕਦੇ, ਟੱਚ ਜ਼ਰੂਰ ਆ, ਬੱਲੀ ਝੋਟੀ ਆ ਗਈ ਤੇ ਚੰਗੇ ਬੱਚੇ ਪਾਲੂ, ਟੀਕਾ ਫਿਰ ਜੇ ਚੰਗਾ ਲਵਾਇਆ ਹੋਇਆ ਕਿ ਵੀ ਬੱਚਾ ਚੰਗਾ ਦੇ ਸਕਦੀ ਹੈ, ਗੱਲਬਾਤ ਕਰਾ ਦਿਆਂਗੇ।
ਬੱਲੀ ਆ ਜੀ ਝੋਟੀ। ਹਾਂ
ਚੰਗੀ ਸਾਫ ਸੁਥਰੀ ਰੀਜਨਲ, ਮੈਂ ਦੱਸ ਰਿਹਾ ਤੁਹਾਨੂੰ ਦੂਜਾ ਸੂਆ ਬਾਈ ਦੱਸੇ ਜਾਂ ਨਾ ਦੱਸੇ। ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੋ ਜੀ?
ਨਹੀਂ ਦੂਜਾ ਜੀ ਦੂਜਾ। ਹਾਂ ਵਧੀਆ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਹੈਗਾ ਜੀ ਅਠਾਨਵੇਂ ਸੱਤ ਸੌ ਸਤਾਹਠ ਬਿਆਸੀ ਤਿੰਨ ਸੌ ਚੁਤਾਲੀ,
ਹੂੰ ਬਿਆਸੀ ਤਿੰਨ ਸੌ ਚੁਤਾਲੀ, ਪਿੰਡ ਆਪਣਾ ਜੀ
ਪਿੰਡ ਸੇਲਬਰਾਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ,
ਤਹਿਸੀਲ ਆ ਗਈ ਫੂਲ ਨੇੜੇ ਆਪਾਂ ਨੂੰ,
ਨੇੜੇ ਭਾਈ ਰੂਪਾ ਸਿਧਾਣਾ, ਕੌਲੋ ਕੇ ਰਾਮਪੁਰਾ ਮੰਡੀ।
ਇਹ ਪਿੰਡ ਨੇੜੇ ਆ ਗਏ। ਬਾਕੀ ਤਾਂ ਵਪਾਰ ਦਾ ਕੰਮ ਆ ਹਨਾ, ਤੇ ਕਾਫੀ ਵੀਡੀਓ ਆਪਣੇ ਚੈਨਲ ਦੇ ਉੱਤੇ ਵੀ ਪਈਆਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਧੋਖੇਧੜੀ ਵਾਲਾ ਕੰਮ ਹੋਵੇ ਨਾ।
ਹਾਂ ਹਾਂਜੀ। ਨਹੀਂ ਨਹੀਂ ਬਾਈ ਜਮਾਂ ਸਹੀ ਆ ਬਾਈ ਭਾ।
ਜਿਹੜੀ ਆਪਾਂ ਵੀਰੇ ਝੋਟੀ ਦੇਖੀ ਜਾਂਦੇ ਆ ਤੇ ਕਿਹੜਾ ਸੂਆ ਦੂਜਾ ਹਨਾ,
ਹਾਂਜੀ ਇਹ ਬਾਈ ਦੂਜਾ ਸੂਆ ਗਾ, ਬੱਲੀ ਆ ਬਾਈ ਵੀਰੇ, ਵੱਧ ਤੋਂ ਵੱਧ ਪੰਜ ਸੱਤ ਦਿਨ।
ਕਿੰਨੇ ਕੁ ਦਿਨ ਕੱਟ ਜੂਗੀ ਵੀਰੇ? ਪੰਜ ਤੋਂ ਸੱਤ ਦਿਨ ਬਾਕੀ।
ਹਾਂ
ਤੇ ਵੀਰੇ ਕੱਦ ਕਾਠ ਪੂਰਾ ਵਧੀਆ ਤੇ ਜਿੰਨੀ ਵੀ ਹੈਗੀ ਚੰਗੀ ਆ ਹਨਾ।
ਬਾਈ ਸਾਰੀ ਚੰਗੀ ਆ, ਭੂ ਇਹਦੀ ਭਾਰ ਦੀ ਕੋਈ ਥਣ ਦੀ ਹੋਰ ਸਾਈਡ ਸੱਪੇ ਦੀ ਸਾਰੀ ਜ਼ਿੰਮੇਵਾਰੀ ਆ ਬਾਈ।
ਹੂੰ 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 ਲਿਆਓ ਜੀ ਇਹਨੂੰ ਖੋਲ ਕੇ ਤੋਰਾ ਕਰਾਈ ਕੇ ਚੈੱਕ। ਥਣਾ ਥੁਣਾ ਦੀ ਨਾ ਜਿਵੇਂ ਥਣ ਚਾਹੀਦਾ ਹੁੰਦਾ ਮਿਣ ਕੇ ਲੱਗਿਆ ਵਾ ਹਨਾ, ਤੇ ਕੱਦ ਕਾਠ ਚੰਗਾ, ਥੱਲੇ ਠੋਡੀ ਦੇ ਵੀ ਨਿਸ਼ਾਨੀ ਹੈਗੀ ਆ ਹਨਾ ਇਹਦੇ।
ਹਾਂ ਪੂਰਾ ਵਧੀਆ ਥਣ ਲੱਗਿਆ ਵੀਰੇ। ਹੈਗੀ ਆ ਹੈਗੀ ਆ ਬਾਈ, ਥੱਲੇ ਵੀ ਆ ਤੁਹਾਨੂੰ।
ਹਾਂ ਤਿਆਰ ਹੁਣ ਵੀ ਚੰਗੀ ਆ ਯਾਰ, ਭਾਵੇਂ ਹੁਣ ਸੂਪੇ ਸੂ ਤਾਂ ਹੀ ਲੇਵਾ ਲਈ ਫਿਰਦੀ ਆ ਕਰਮ ਵਾਲੀ।
ਬਾਕੀ ਐ ਤਿਆਰ ਬਹੁਤ ਸੋਹਣੀ ਹੁੰਦੀ ਆਉਂਦੀ ਆ ਬਾਈ। ਹਾਂਜੀ
ਤੇ ਬਰੀਕੀਆਂ ਚ ਆ ਗਈ ਝੋਟੀ, ਠੀਕ ਆ ਜੀ, ਫੁੱਲ ਬਰੀਕੀਆਂ ਚ ਫੁੱਲ ਮੁੱਠੀ ਵਾਲਾ ਥਣ ਲੱਗਿਆ ਵਾ।
ਸਾਰਾ ਲੇਵਾ ਮਗਰ ਨੂੰ ਆ ਬਾਈ।
ਹੂੰ ਮੂਹਰੇ ਵੀ ਚੰਗਾ ਪਿਆ, ਮਗਰ ਨੂੰ ਵੀ ਚੰਗਾ, ਤੇ ਕੱਦ ਕਾਠ ਵੀ ਸੋਹਣਾ, ਬਰੀਕੀ ਚੰਗੀ ਆ। ਆ ਦੇਖੋ ਜੀ, ਲੈ ਚੱਲ ਮਾੜੀ ਜੀ ਹੋਰ ਗਾਂ, ਸੋਹਣੀ ਸੁਨੱਖੀ। ਬਾਕੀ ਤਾਂ ਮਾਈਨਸ ਪੁਆਇੰਟ ਕੋਈ ਨਹੀਂ, ਚੰਗੀਆਂ ਝੋਟੀਆਂ ਚੋਂ ਆ ਗਈ ਜੀ।
ਬੇਲ ਬੂਲ ਬੇਲ ਬੂਲ ਵੀ ਚੰਗੀ ਹੈ ਜੀ।
ਬੇਲ ਚੰਗੀ, ਕੱਦ ਚੰਗਾ, ਜਿੰਨੀ ਵੀ ਹੈਗੀ ਚੰਗੀ। ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਅੰਡਰ ਹੀ ਹੋਊਗਾ ਜੀ, ਸਾਰਾ ਕੁਝ ਪੁੱਛ ਕੇ ਤੁਹਾਨੂੰ ਦੱਸ ਦਿੰਨੇ ਆ। ਆਹ ਦੇਖੋ ਸਾਫ ਸੁਥਰੀ, ਰੇਟ ਜਮਾ ਜਾਇਜ਼ ਹੋਣ ਵਾਲਾ। ਭਾਰ ਪਿੱਛੇ ਬਾਈ ਕਿੰਨੇ ਕੁ ਦਿਨ ਕੱਟ ਜੂਗੀ?
ਇਹ ਬਾਈ ਯਾਰ ਕਹਿ ਨੂੰ ਐਵੇਂ ਕਹਦੀ ਹਫਤਾ ਲੈਂਦੀ ਆ, ਪੰਜ ਚਾਰ ਦਿਨ, ਹਫਤੇ ਦੇ ਵਿੱਚ ਵਿੱਚ ਸੂਣਾ।
ਚਲੋ ਪੰਜ ਤੋਂ ਚਾਰ ਦਿਨ ਬਾਕੀ। ਓਕੇ ਜੀ।
ਹਾਂ ਪਰ ਉਹ ਚੰਗਾ ਸੀਮਨ ਭਰਿਆ ਵਾ ਬਾਈ।
ਆ ਦੇ ਹੂੰ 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 ਸੀਮਨ ਦਾ ਅੱਜ ਕੱਲ੍ਹ ਲੋਕ ਅਵੇਅਰ ਆ, ਚੰਗੇ ਹੀ ਭਰਾ ਰਹੇ ਆ ਹਨਾ।
ਹਾਂ ਝੋਟੀ ਵੀ ਚੰਗੀ ਆ, ਬੇਲ ਵੀ ਚੰਗਾ, ਕੱਦ ਵੀ ਚੰਗਾ ਜੀ।
ਮੁੱਲ ਕਿੰਨਾ ਕੁ ਚੰਗਾ ਬਾਈ ਇਹਦਾ?
ਮੁੱਲ ਬਾਈ ਯਾਰ ਮੰਗਣ ਨੂੰ ਤੀਹ ਮੰਗਲਾ, ਪੱਚੀ ਮੰਗਲਾ, ਇੱਕ ਲੱਖ ਬਾਈ ਹਜ਼ਾਰ ਰੁਪਇਆ।
ਜਮਾ ਜਾਇਜ਼ ਰੇਟ ਆ ਹਨਾ, ਖਿੱਚ ਕੇ ਉਹ ਵੀ ਥੋੜਾ ਜਿਹਾ ਹੁਣ ਬੰਦਾ ਠੰਡਾ।
ਹਾਂ ਹਾਂ ਥੋੜਾ ਜਿਹਾ ਹੁੰਦਾ ਬਾਈ, ਉਹ ਚੰਗੀ ਆ, ਭਾਂਡੇ ਦੀ ਚੰਗੀ ਤਿਆਰ ਹੁੰਦੀ ਆਉਂਦੀ ਆ।
ਚੰਗੀ ਆ, ਮੈਂ ਕਿਹਾ ਚਾਰ ਚੁਫੇਰੇ ਦੀ ਚੰਗੀ ਹੈ ਜੀ।
ਹਾਂ
ਜਰੂਰ ਕਰਿਓ ਬਾਈ ਨਾਲ ਸੰਪਰਕ। ਤੇ ਪਿੰਡ ਸੇਲਬਰਾਹ ਤੋਂ ਆਪਾਂ ਵੀਡੀਓ ਕਵਰ ਕੀਤੀ, ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਤੇ ਨੰਬਰ ਬਾਈ ਫੇਰ ਬੋਲ ਦੇ।
ਨੰਬਰ ਅਠਾਨਵੇਂ ਸੱਤ ਸਤਾਹਠ ਵੀਰੇ ਬਿਆਸੀ ਤਿੰਨ ਚੁਤਾਲੀ।
ਹੂੰ ਬਿਆਸੀ ਤਿੰਨ ਚੁਤਾਲੀ। ਬਾਕੀ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।